ਰੰਗਾਂ ਦਾ ਤਿਉਹਾਰ ਹੋਲੀ ਚੌਦਾਂ ਮਾਰਚ ਨੂੰ ਮਨਾਇਆ ਜਾ ਰਿਹਾ ਹੈ। ਇਸ ਦਿਨ 'ਤੇ ਲੋਕਾਂ ਵੱਲੋਂ ਗੁਲਾਲ ਖੇਡ ਕੇ ਖੂਬ ਖੁਸ਼ੀਆਂ ਮਨਾਈਆਂ ਜਾਂਦੀਆਂ ਹਨ। ਇਸ ਨੂੰ ਲੈ ਕੇ ਅੱਜ ਸਕੂਲਾਂ ਕਾਲਜਾਂ ਵਿੱਚ ਹੋਲੀ ਦਾ ਤਿਉਹਾਰ ਮਨਾਇਆ ਗਿਆ। ਵਿਦਿਆਰਥੀਆਂ ਵੱਲੋਂ ਇੱਕ ਦੂਜੇ ਦੇ ਰੰਗ ਲਾ ਕੇ ਖੁਸ਼ੀਆਂ ਮਨਾਈਆਂ ਗਈਆਂ। ਇਸੇ ਤਰ੍ਹਾਂ ਬਠਿੰਡਾ ਦੇ ਗੌਰਮੈਂਟ ਰਜਿੰਦਰਾ ਕਾਲਜ ਵਿੱਚ ਵਿਦਿਆਰਥੀਆਂ ਵੱਲੋਂ ਇੱਕ ਦੂਜੇ ਦੇ ਰੰਗ ਲਾ ਕੇ ਹੋਲੀ ਮਨਾਈ ਗਈ। ਕਾਲਜ ਮੈਨੇਜਮੈਂਟ ਵੱਲੋਂ ਛੁੱਟੀ ਕਰ ਦੇਣ 'ਤੇ ਵਿਦਿਆਰਥੀਆਂ ਨੇ ਕਾਲਜ ਤੋਂ ਬਾਹਰ ਆ ਕੇ ਖੂਬ ਹੋਲੀ ਮਨਾਈ, ਇੱਕ ਦੂਜੇ ਦੇ ਰੰਗ ਲਾਏ, ਇੱਥੋਂ ਤੱਕ ਕਿ ਸਪਰੇਅ ਦੀ ਵੀ ਵਰਤੋਂ ਕੀਤੀ ਗਈ। ਕਾਲਜ ਦੇ ਬਾਹਰ ਜ਼ਿਆਦਾ ਇਕੱਠ ਨੂੰ ਦੇਖਦਿਆਂ ਸਿਕਿਉਰਿਟੀ ਦੇ ਮੱਦੇਨਜ਼ਰ ਥਾਣਾ ਕੋਤਵਾਲੀ ਦੇ ਇੰਚਾਰਜ ਇੰਸਪੈਕਟਰ ਪਰਮਿੰਦਰ ਸਿੰਘ ਨੇ ਆਪਣੀ ਪੁਲਿਸ ਪਾਰਟੀ ਸਮੇਤ ਪਹੁੰਚ ਕੀਤੀ ਤੇ ਉਹਨਾਂ ਨੇ ਹੋਲੀ ਖੇਡ ਰਹੇ ਵਿਦਿਆਰਥੀਆਂ ਨੂੰ ਪਿਆਰ ਨਾਲ ਘਰੋਂ ਘਰੀ ਜਾਣ ਲਈ ਕਿਹਾ ਕਿ ਕੋਈ ਸ਼ਰਾਰਤੀ ਅਨਸਰ ਸ਼ਰਾਰਤ ਨਾ ਕਰ ਜਾਵੇ। ਉਹਨਾਂ ਕਿਹਾ ਕਿ ਜੋ ਵਿਦਿਆਰਥੀ ਹੋਲੀ ਖੇਡ ਰਹੇ ਹਨ, ਅਸੀਂ ਇਹਨਾਂ ਨਾਲ ਸਹਿਮਤ ਹਾਂ, ਪਰ ਕਿਸੇ ਗੜਬੜੀ ਦੇ ਡਰ ਕਾਰਨ ਅਸੀਂ ਬੱਚਿਆਂ ਨੂੰ ਪਿਆਰ ਨਾਲ ਇੱਥੋਂ ਤੋਰ ਰਹੇ ਹਾਂ। ਵਿਦਿਆਰਥੀਆਂ ਨੇ ਵੀ ਕਿਹਾ ਕਿ ਸਾਡੇ ਵੱਲੋਂ ਅੱਜ ਹੀ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਕਿਉਂਕਿ ਕੱਲ੍ਹ ਨੂੰ ਕਾਲਜ ਵਿੱਚ ਛੁੱਟੀ ਹੈ, ਜਿਸ ਕਾਰਨ ਸਾਡੇ ਵੱਲੋਂ ਇੱਕ ਦੂਜੇ ਦੇ ਰੰਗ ਲਾ ਕੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਹਨ।
ਬਹੁਤ ਵਧੀਆ ਤਰੀਕੇ ਨਾਲ ਹੋਲੀ ਮਨਾਈ ਜਾ ਰਹੀ ਹੈ। ਸਾਰੇ ਕਲਰਫੁਲ ਹੋਏ ਪਏ ਆ, ਕੋਈ ਪਤਾ ਹੀ ਨਹੀਂ ਲੱਗਦਾ ਕੌਣ ਕੌਣ ਹੈ। ਅਸੀਂ ਸੁਬਾਹ ਦੇ ਆਏ ਹੋਏ ਨੌ ਵਜੇ ਦੇ ਕਾਲਜ, ਪਰ ਕੱਲ ਸਾਡੀ ਛੁੱਟੀ ਹੈ, ਤਾਂ ਕਰਕੇ ਸਾਰੇ ਫਰੈਂਡਸ ਅੱਜ ਮਨਾ ਰਹੇ ਆ। ਹਾਂਜੀ, ਕਾਲਜ ਵਾਲੇ ਤਾਂ ਬਾਹਰ ਕੱਢ ਦਿੱਤਾ, ਅਸੀਂ ਬਾਹਰ ਮਨਾ ਰਹੇ ਹਾਂ।
ਕਾਲਜ ਵਾਲਿਆਂ ਨੇ ਤਾਂ
ਮਨਾਈ ਕਿਉਂ ਜਾਂਦੀ ਹੈ, ਪਤਾ ਕਰ?
ਕਿਉਂਕਿ ਅੱਜ ਹੋਲਿਕਾ
ਹੋਲੀ ਹੈ, ਬੱਚਾ।
ਹਰਲੀਨ।
ਕਿਹੜੇ ਕਾਲਜ ਪੜ੍ਹਦੇ?
ਰਜਿੰਦਰਾ ਕਾਲਜ।
ਅੱਜ ਰੰਗ ਲਾਇਆ ਗਿਆ, ਕੀ ਕਾਰਨ?
ਅੱਜ ਹੋਲੀ ਹੈ, ਤਾਂ ਕਰਕੇ ਰੰਗ ਲਾਇਆ।
ਹੋਲੀ ਤਾਂ ਕੱਲ
ਨਹੀਂ, ਅੱਜ ਅਸੀਂ ਬਸ ਸਾਡੀ ਛੁੱਟੀ ਹੈ।
ਕਿੰਨਾ ਕੁ ਇੰਜੋਏ ਕਰ ਰਹੇ ਹੋ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ।
ਮੀਤ ਸਿੰਘ ਜੀ।
ਹੋਲੀ ਮਨਾ ਰਹੇ ਹੋ, ਕੀ ਕੀ ਗੱਲ ਕੀ ਹੈ?
ਹੋਲੀ ਬਸ ਜੀ ਮਨਾ ਰਹੇ ਹਾਂ ਜੀ, ਬਹੁਤ ਵਧੀਆ ਲੱਗ ਰਿਹਾ।
ਕਿਸ ਤਰ੍ਹਾਂ ਮਨਾ ਰਹੇ ਹੋ?
ਰੰਗ ਨਾਲ ਜੀ, ਮੰਨ ਕੇ ਵੀ ਮੋਹ ਪਿਆਰ ਵੀ ਫਰੈਂਡਸ ਫਰੈਂਡ ਦਾ ਉਹ ਹੁੰਦਾ ਜੀ।
ਹੋਲੀ ਤਾਂ ਕੱਲ
ਅੱਜ ਹੀ, ਫਿਰ ਕੱਲ ਛੁੱਟੀ ਹੈਗੀ ਜੀ। ਹੋਲੀ ਹੋਲੇ ਮਹੱਲੇ ਦਾ ਤਾਂ ਪਤਾ ਹੀ, ਹੋਲੀ ਦਾ ਨਹੀਂ ਪਤਾ।
ਮੇਰਾ ਨਾਮ ਕੁਸਮ ਹੈ।
ਕਿਹੜਾ ਕਾਲਜ?
ਰਜਿੰਦਰਾ ਕਾਲਜ ਦੇ ਵਿੱਚ।
ਕੀ ਗੱਲ ਅੱਜ ਰੰਗ ਲਾ ਰਹੇ ਹੋ?
ਅੱਜ ਹੋਲੀ ਕਰਕੇ, ਮਤਲਬ ਸਾਡਾ ਲਾਸਟ ਈਅਰ ਹੈ, ਇਸ ਕਰਕੇ ਅਸੀਂ ਹੋਲੀ ਖੇਲ ਰਹੇ ਹਾਂ ਕਾਲਜ ਦੇ ਵਿੱਚ।
ਤੁਹਾਡੇ ਕੱਲ ਨੂੰ ਆਈ।
ਕੱਲ ਨੂੰ ਕੱਲ ਨੂੰ ਤਾਂ ਸਾਡੀ ਛੁੱਟੀ ਕੱਲ ਨੂੰ ਤਾਂ ਸਾਡੀ ਛੁੱਟੀ ਹੈ ਤੇ ਲਾਸਟ ਈਅਰ ਇੰਜੋਏ ਤਾਂ ਅਸੀਂ ਕਰਨਾ ਹੀ, ਇਸ ਕਰਕੇ ਅਸੀਂ ਅੱਜ ਫਾਈਨਲ ਈਅਰ।
ਕਿਹੜਾ ਲਾ ਰਹੇ ਹੋ? ਕਈ ਵਾਰੀ।
ਕੈਮੀਕਲ ਵਾਲਾ ਰੰਗ ਲਾਇਆ ਜਾਂਦਾ?
ਨਹੀਂ ਨਹੀਂ, ਹੁਣ ਤਾਂ ਜਿਹੜਾ ਮਿਲ ਗਿਆ ਉਹੀ ਲਾ ਰਹੇ ਅਸੀਂ ਤਾਂ, ਸ਼ਾਪਸ ਤੋਂ ਜਿਹੜਾ ਮਿਲ ਗਿਆ।
ਫੇਸ ਖਰਾਬ ਹੋ ਗਿਆ।
ਬਸ ਪੂਰੀ ਤਿਆਰੀ ਐਂ ਤਾਂ ਅਸੀਂ ਪੂਰੀ ਤਿਆਰੀ ਕਰਕੇ ਆਏ ਆਂਗੇ। ਕੋਕਾ।
ਅਰਸ਼ਦੀਪ ਸਿੰਘ ਜੀ।
ਅੱਜ ਕੀ ਅਹ, ਤਿਉਹਾਰ ਮਨਾ ਰਹੇ ਹੋ?
ਅੱਜ ਇਹ ਹੋਲੀ ਮਨਾ ਰਹੇ, ਕੱਲ ਦੀ ਛੁੱਟੀ ਹੋਣ ਕਰਕੇ ਅੱਜ ਹੋਲੀ ਮਨਾ ਰਹੇ ਹਾਂ ਰਜਿੰਦਰਾ ਕਾਲਜ ਦੇ। ਅੱਜ ਆਪਣੇ ਦੋਸਤਾਂ ਨਾਲ ਜੀ, ਯਾਰਾਂ ਮਿੱਤਰਾਂ ਨਾਲ ਜੀ। ਬੜਾ ਆਨੰਦ ਆ ਰਿਹਾ ਜੀ, ਬੜਾ ਚੱਜੀ ਲੱਗਿਆ ਪਿਆ ਜੀ, ਸਿਰਾ ਕੰਮ ਪੂਰਾ ਫੁੱਲ ਇੰਜੋਏ ਕਰ ਰਹੇ ਰੰਗਾਂ ਨਾਲ ਪੂਰਾ ਤਿਉਹਾਰ, ਬੜਾ ਸਿਰਾ ਤਿਉਹਾਰ ਹੈ, ਨਜ਼ਾਰਾ ਆ ਰਿਹਾ ਜੀ, ਪੂਰਾ ਮਜ਼ਾ ਆ ਰਿਹਾ ਜੀ।
ਹੋਲੀ ਮਨਾਈ ਕਿਉਂ ਜਾਂਦੀ ਹੈ?
ਹੋਲੀ ਰੰਗਾਂ ਦਾ ਤਿਉਹਾਰ ਹੈ ਜੀ, ਇੱਕ ਦੂਜੇ ਨੂੰ ਖੁਸ਼ ਕਰਨ ਲਈ ਮਨਾਈ ਜਾਂਦੀ ਹੈ ਜੀ। ਰੰਗ ਲਾ ਲਾ ਜੀ ਇੱਕ ਦੂਜੇ ਨੂੰ।
ਤੇ ਜੇ ਇਹ ਰੰਗ ਲਾ ਰਹੇ ਹੋ, ਫੇਸ ਖਰਾਬ ਹੋ ਗਏ ਫੇਰ?
ਫੇਸ ਨਹੀਂ ਹੁੰਦਾ ਜੀ ਚੰਗੇ, ਐ ਨਹੀਂ ਹੁੰਦਾ ਜੀ।
ਕੈਮੀਕਲ ਵਾਲੇ ਤਾਂ ਨਹੀਂ ਰੰਗ
ਨਾ, ਕੈਮੀਕਲ ਨਹੀਂ, ਵਧੀਆ ਸਹੀ ਰੰਗ ਹੈ ਜੀ, ਨੈਚੁਰਲ ਰੰਗ ਹੈ ਜੀ।
ਸਿੰਪਲ।
ਕਈ ਜਿਹੜੇ ਲੋਕੀ ਆ, ਕੈਮੀਕਲ ਵਾਲੇ ਰੰਗ ਵਰਤਦੇ ਆ।
ਹਾਂਜੀ, ਉਹ ਉਹ ਗੱਲ ਗਲਤ ਹੈ ਜੀ, ਕੈਮੀਕਲ ਨਹੀਂ, ਸਿੱਧੇ ਨੈਚੁਰਲ ਰੰਗ ਵਰਤਣੇ ਚਾਹੀਦੇ ਜੀ, ਤਾਂ ਜੋ ਕਿਸੇ ਨੂੰ ਇਨਫੈਕਸ਼ਨ ਫੁਕਸ਼ਨ ਨਾ ਹੋਵੇ।
ਹੈਪੀ ਹੋਲੀ ਸਾਰਿਆਂ ਨੂੰ। ਬਹੁਤ ਵਧੀਆ ਸਾਡੀ ਹੋਲੀ ਰਹੀ ਤੇ ਕਾਲਜ ਨੇ ਵੀ ਸਾਨੂੰ ਵਧੀਆ ਸਪੋਰਟ ਕੀਤੀ, ਵਧੀਆ ਸੈਲੀਬ੍ਰੇਟ ਕੀਤੀ।
ਕੀ ਆ, ਕਾਲਜ ਕਿਹੜਾ ਤੁਹਾਡਾ?
ਮੇਰਾ ਨਾਮ ਸਕੀਨਾ, ਮੈਂ ਭੋਡੀਪੁਰਾ ਤੋਂ ਹਾਂ, ਬਠਿੰਡਾ ਜ਼ਿਲ੍ਹਾ, ਰਜਿੰਦਰਾ ਕਾਲਜ।
ਹੋਲੀ ਕੱਲ੍ਹ ਅੱਜ ਕੇ
ਕੱਲ ਨੂੰ ਫਿਰ ਸਾਨੂੰ ਗਵਰਨਮੈਂਟ ਛੁੱਟੀ ਹੈ ਜੀ, ਤਾਂ ਕਰਕੇ ਅਸੀਂ ਅੱਜ ਮਨਾ ਰਹੇ ਹਾਂ।
ਜਿਹੜਾ ਫੇਸ ਤੇ ਤੁਸੀਂ ਰੰਗ ਲਾ ਰਹੇ ਹੋ ਤੇ ਫੇਸ ਖਰਾਬ ਹੋ ਗਿਆ ਫਿਰ?
ਨਹੀਂ ਹੁੰਦਾ ਫੇਸ ਖਰਾਬ, ਕੁਝ ਨਹੀਂ ਹੁੰਦਾ, ਹੁੰਦਾ ਤਾਂ ਹੋ ਜੇ।
ਕਈ ਕਈ ਲੋਕ ਕੈਮੀਕਲ ਦਾ ਰੰਗ ਵਰਤਦੇ ਆ, ਕੀ ਕਹਿਣਾ ਚਾਹੁੰਦੇ?
ਕੈਮੀਕਲ ਦਾ ਅਸੀਂ ਤਾਂ ਕੈਮੀਕਲ ਫ੍ਰੀ ਰੰਗ ਵਰਤਦੇ ਆ, ਕੁਝ ਨਹੀਂ ਹੁੰਦਾ, ਫੇਸ ਨਹੀਂ ਹੁੰਦਾ ਖਰਾਬ।
ਲਾਈਕ, ਸ਼ੇਅਰ, ਕਮੈਂਟ ਬਾਈਆਂ ਦੇ ਚੈਨਲ ਨੂੰ ਜਿਹੜੇ ਇੱਥੇ ਪਹੁੰਚੇ ਸਾਡੇ ਵਾਸਤੇ ਸਪੈਸ਼ਲ।
ਸਾਰਿਆਂ ਨੂੰ happy Holi again, thank you.
ਕਈ ਕਾਲਜ ਕਿਹੜਾ ਤੁਹਾਡਾ?
Rajindra college.
ਨਾਮ ਕੀ ਹੈ?
Government Rajindra college Bathinda.
ਰੰਗ ਕਿਉਂ ਲਾਇਆ ਤੁਸੀਂ?
ਬਸ ਬਸ ਕੱਲ ਕੱਲ ਸਾਨੂੰ ਛੁੱਟੀ ਆ, ਕੱਲ ਦੀ ਛੁੱਟੀ ਇਸ ਲਈ ਅੱਜ ਹੀ, ਕੱਲ ਦੀ ਸਾਨੂੰ ਛੁੱਟੀ ਇਸ ਲਈ ਅੱਜ ਹੀ ਮਨਾ ਲਿਆ ਸਾਰਾ ਰੰਗ।
ਫੇਸ ਤੇ ਰੰਗ ਲਾਉਂਦੇ ਤੇ ਫੇਸ ਖਰਾਬ ਹੋ ਗਿਆ?
ਕੁਛ ਨਹੀਂ ਹੁੰਦਾ, ਹੁੰਦਾ ਫਿਰ ਕੀ ਹੁੰਦਾ ਫੇਸ ਦਾ ਕੀ ਹੈ?
ਕੀ ਕਹਿਣਾ ਚਾਹੁੰਦੇ ਹੋ, ਇੱਥੇ ਪਹੁੰਚੇ ਹੋ ਤੁਸੀਂ ਸਟੂਡੈਂਟ ਇਕੱਠੇ ਹੋਏ?
ਹਾਂਜੀ, ਇਹ ਰਜਿੰਦਰਾ ਕਾਲਜ ਦੇ ਸਟੂਡੈਂਟ ਆ ਜੋ ਕਿ ਅੱਜ ਇਕੱਠੇ ਹੋਏ ਸੀਗੇ, ਲੇਕਿਨ ਹੋਲੀ ਕਰਕੇ ਅੱਜ ਇਹਨਾਂ ਨੂੰ ਕਿਹੜਾ ਹੈਗਾ ਅੰਦਰੋਂ ਇੱਕੋ ਛੁੱਟੀ ਕਰ ਦਾ ਐਲਾਨ ਕਰ ਦਿੱਤਾ ਐਡਮਿਨਿਸਟ੍ਰੇਸ਼ਨ ਦੁਆਰਾ, ਜਿਹਦੇ ਕਰਕੇ ਸਕੂਲ ਦੇ ਕਾਲਜ ਦੇ ਗੇਟ ਤੇ ਕਾਫੀ ਇਕੱਠ ਹੋ ਗਿਆ। ਤੇ ਇਸ ਕਰਕੇ ਮੈਂ ਇੱਥੇ ਪਹੁੰਚਿਆ ਹੈਗਾ, ਨਾਲ ਪੀਸੀਆਰ ਦੀਆਂ ਟੀਮ ਆ, ਤਾਂ ਕਿ ਕੋਈ ਕਿਹੜੇ ਹੈਗਾ ਸ਼ਰਾਰਤੀ ਅਨਸਰ ਹੁੱਲੜਬਾਜ਼ੀ ਨਾ ਕਰ ਸਕੇ। ਇਹ ਕਿਹੜਾ ਹੋਲੀ ਦਾ ਤਿਉਹਾਰ ਰੰਗਾਂ ਦਾ ਤਿਉਹਾਰ ਆ, ਜੇ ਕੋਈ ਖੁਸ਼ੀ ਨਾਲ ਸੈਲੀਬ੍ਰੇਟ ਕਰ ਰਿਹਾ ਤਾਂ ਸਾਡਾ ਉਹਨਾਂ ਨਾਲ ਸਾਥ ਹੈਗਾ। ਕਿਸੇ ਲੜਕੀ ਦੇ ਜਾਂ ਕੋਈ ਹੋਰ ਧੱਕੇ ਨਾਲ ਰੰਗ ਨਾ ਲਾਵੇ, ਇਸ ਚੀਜ਼ ਨੂੰ ਕਿਹੜਾ ਹੈਗਾ ਕਲੀਅਰ ਕੀਤਾ ਜਾ ਰਿਹਾ
ਹਾਂ, ਹਲੇ ਕੋਈ ਇਸ ਤਰ੍ਹਾਂ ਦੀ ਘਟਨਾ ਤਾਂ ਨਹੀਂ ਵਾਪਰੀ?
ਆ। ਨਹੀਂ, ਬਿਲਕੁਲ ਜੀ, ਮੈਂ ਵਿੱਚ ਹੀ ਇਹਨਾਂ ਦੇ ਖੜਾ ਹੈਗਾ, ਕਿਸੇ ਦੁਆਰਾ ਕੋਈ ਕੰਪਲੇਂਟ ਨਹੀਂ ਆਈ, ਲੇਕਿਨ ਫਿਰ ਵੀ ਬੜਾ ਇਹਨਾਂ ਨੂੰ ਨਜ਼ਦੀਕੀ ਨਾਲ ਵਾਚ ਕੀਤਾ ਜਾ ਰਿਹਾ। ਜੇ ਕੋਈ ਹੁੱਲੜਬਾਜ਼ੀ ਦੀ ਘਟਨਾ ਕਰੂਗਾ, ਉਸ ਨਾਲ ਸਖਤ ਸਖਤੀ ਨਾਲ ਉਸ ਨੂੰ ਲਿਆ ਜਾਊਗਾ।